ਸਤਨਾਮ ਸ੍ਰੀ ਵਾਹਿਗੁਰੂ। ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ।
ਗੁਰੂ ਗੁਰੂ ਗੁਰ ਕਰ ਮਨ ਮੋਰ। ਗੁਰੂ ਬਿਨਾ ਮੈਂ ਨਾਹੀ ਹੋਰ। ਸੰਤਨ ਬਿਨ ਅਵਰ ਨ ਦਾਤਾ ਬੀਆ। ਜੋ ਜੋ ਸ਼ਰਨ ਪਰੇ ਸਾਧੂ ਕੀ, ਸੋ ਪਾਰ ਗਰਾਮੀ ਕੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਭ ਨਿਸ਼ਚੈ ਕਰਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਨਾਵੇ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਨਾਵੇ। ਸੋ ਭਾਈ ਸੋ ਮੇਰਾ ਵੀਰ, ਭਾਈ ਸੋ ਮੇਰਾ ਵੀਰ, ਭਾਈ ਸੋ ਮੇਰਾ ਵੀਰ। ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਨਾਵੇ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਨਾਵੇ। ਸੋ ਭਾਈ ਸੋ ਮੇਰਾ ਵੀਰ, ਭਾਈ ਸੋ ਮੇਰਾ ਵੀਰ, ਭਾਈ ਸੋ ਮੇਰਾ ਮੇਰਾ ਵੀ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ, ਕੋਈ ਹਰ ਪ੍ਰੀਤਮ ਕੀ ਕੋਈ ਬਾਤ ਸੁਣਾ। ਵਾਹਿਗੁਰੂ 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 ਵਾਹਿ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਰਮ ਪਵਿੱਤਰ ਗੋਦ ਵਿੱਚ ਬੈਠੇ ਹੋਏ ਗੁਰੂ ਪਿਆਰੀ ਸਾਧ ਸੰਗਤ ਜੀਓ, ਸਨੇਮਰ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਗੁਰੂ ਜੀ ਕੀ ਫਤਿਹ। ਮਹਾਂਪੁਰਖਾਂ ਦੀ ਪਵਿੱਤਰ ਯਾਦ ਵਿੱਚ ਜੁੜ ਬੈਠੇ ਹੋ। ਬਾਬਾ ਮੋਹਨ ਸਿੰਘ ਜੀ, ਬਾਬਾ ਮਨੀ ਸਿੰਘ ਜੀ ਤੇ ਹੋਰ ਸਾਰਿਆਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਮਹਾਂਪੁਰਸ਼ਾਂ ਦੀ ਯਾਦ ਨੂੰ ਫਿਰ ਤਾਜ਼ਾ ਕੀਤਾ ਹੈ। ਕਹਿਣ ਸੁਣਨ ਤੋਂ ਬਾਹਰ ਹੋਵੇ ਜੋ, ਉਹਦੇ ਲਈ ਸ਼ਬਦ ਛੋਟੇ ਪੈ ਜਾਂਦੇ ਨੇ ਅਸਲ ਵਿੱਚ। ਭੀਖਾ ਬਾਤ ਅਗੰਮ ਕੀ ਕਹਿਣ ਸੁਣਨ ਕੀ ਨਾਹੀ, ਜੋ ਜਾਣੇ ਸੋ ਕਹੇ ਨਾ, ਕਹੇ ਸੋ ਜਾਣੇ ਨਾਹੀ। ਮਹਾਂਪੁਰਖਾਂ ਦੀ ਕਿੰਨੀ ਕੁ ਵਡਿਆਈ ਕੀਤੀ ਜਾ ਸਕਦੀ ਹੈ। ਜਿੱਥੇ ਪਾਤਸ਼ਾਹ ਕਹਿੰਦੇ ਨੇ, ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸ਼ਰਣਾ। ਅਸਲ 'ਚ ਸਰੀਰ ਕਰਕੇ ਤਾਂ ਲੱਖਾਂ ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਵਿੱਚ ਮੱਥਾ ਟੇਕਦੇ ਨੇ, ਨੇੜੇ ਨੇ ਲੱਖਾਂ ਲੋਕ, ਬੜੀ ਭੀੜ ਤੁਹਾਨੂੰ ਨਜ਼ਰ ਆਏਗੀ। ਪਰ ਕਰਮ ਤੇ ਕਰਤੂਤ ਕਰਕੇ ਲੱਖਾਂ ਚੋਂ ਇੱਕ ਅੱਧਾ ਬੰਦਾ ਹੈ ਜਿਹੜਾ ਗੁਰੂ ਦੇ ਨੇੜੇ ਹੈ, ਮਹਾਂਪੁਰਸ਼ਾਂ ਦੇ ਨੇੜੇ ਹੈ। ਫਿਰ ਬੇਨਤੀ ਕਰਾਂ ਆਪ ਜੀ ਨੂੰ, ਹੈਣ ਵਿਰਲੇ ਨਾਹੀ ਘਣੇ ਫੈਲ ਫਕਰ ਸੰਸਾਰ।
ਬਾਬਾ ਜੀ ਨੂੰ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਲੱਖਾਂ ਲੋਕਾਂ ਦਾ ਉਧਾਰ ਕੀਤਾ ਔਰ ਉਹਨਾਂ ਤੋਂ ਹੀ ਵਰਸਾਏ ਹੋਏ ਸੰਤ ਬਾਬਾ ਮਾਨ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਡੰਕੇ ਦੀ ਚੋਟ ਤੇ ਬਹੁਤ ਨੇੜਤਾ ਨਾਲ ਮਹਾਂਪੁਰਖਾਂ ਦੇ ਜੀਵਨ ਨੂੰ ਪੜ੍ਹਨ ਤੇ ਦੇਖਣ ਦਾ ਮੌਕਾ ਮਿਲਿਆ। ਸ਼ੇਰੇ ਨਰ ਚਲਤਾ ਸਾਧੋ, ਜਿੱਥੇ ਬੈਠ ਜਾਂਦੇ ਸੀ ਸ਼ੈਵਰਾਂ ਲਾ ਦਿੰਦੇ ਸੀ, ਜਿੱਥੇ ਬੈਠ ਜਾਂਦੇ ਸੀ। ਬਾਬਾ ਜੀ ਆਪ ਜੀ ਨੂੰ ਦੁਬਈ ਦਾ ਬਚਨ ਸੁਣਾ ਰਹੇ ਸੀ। ਹਜ਼ਾਰਾਂ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ, ਹਜ਼ਾਰਾਂ ਪ੍ਰਾਣੀਆਂ ਨੇ। ਰੋਂਦੀਆਂ ਤੇ ਸਾਰੀਆਂ ਹੀ ਹੁੰਦੀਆਂ, ਪਰ ਜਿਹਦਾ ਮਰ ਜਾਏ ਜਦ ਉਹ ਰੋਂਦੀ ਆ ਨਾ, ਵੱਡੇ ਵੱਡਿਆਂ ਦੀ ਢਾਹ ਨਿਕਲ ਜਾਂਦੀ ਆ। ਇੱਕ ਵਾਰੀ ਕਹਿ ਦਿਓ ਸਤਨਾਮ, ਫਿਰ ਸੁਣਨਾ ਜ਼ਰਾ। ਰੋਂਦੀਆਂ ਤੇ ਅੱਖਾਂ ਪੂੰਝਦੀਆਂ ਸਾਰੀਆਂ ਹੁੰਦੀਆਂ ਜਦ ਮਕਾਨ ਜਾਂਦੀ ਆ, ਪਰ ਜਿਹਦਾ ਮਰ ਜਾਏ ਜਦ ਉਹ ਰੋਂਦੀ ਆ, ਫਿਰ ਵੱਡੇ ਵੱਡਿਆਂ ਦੀ ਢਾਹ ਕੱਢ ਸੁੱਟਦੀ ਆ, ਹੰਝੂ ਕੱਢ ਸੁੱਟਦੀ ਆ। ਕੀਰਤਨ ਤਾਂ ਸਾਡੇ ਵਰਗੇ ਵੀ ਬਥੇਰੇ ਕਰਦੇ ਨੇ, ਪਰ ਜਦ ਸੰਤ ਬਾਬਾ ਮਾਨ ਸਿੰਘ ਜੀ ਮਹਾਂਪੁਰਸ਼ ਕਰਦੇ ਸੀ, ਓ ਹੋ ਹੋ ਹੋ, ਦੂਸਰਾ ਬੰਦਾ ਆ ਕੇ ਕਹਿੰਦਾ ਸੀ, ਬਾਬਾ ਜੀ ਅੰਮ੍ਰਿਤ ਕਦੋਂ ਛਕਾਓਗੇ? ਇੱਕ ਵਾਰੀ ਕਹਿ ਦਿਓ ਸਤਨਾਮ। ਦੁਬਈ ਵਰਗੇ ਇਸਲਾਮਿਕ ਦੇਸ਼ ਵਿੱਚ ਡਟ ਕੇ ਮਹਾਂਪੁਰਸ਼ਾਂ ਨੇ ਸ਼ੈਬਰਾਂ ਲਾਈਆਂ। ਜਗ੍ਹਾ ਨਹੀਂ ਸੀ ਮਿਲਦੀ, ਲੋਕਾਂ ਨੇ ਬਾਹਰ ਖੜ੍ਹੇ ਹੋਣਾ, ਸੈਂਕੜੇ ਹਜ਼ਾਰਾਂ ਹੀ ਕਾਰਾਂ ਗੱਡੀਆਂ ਖੜ੍ਹੀਆਂ ਹੋਣੀਆਂ। ਅਸੀਂ ਪਹਿਲੀ ਵਾਰੀ ਦਰਸ਼ਨ ਕਰਨ ਗਏ, ਸਾਨੂੰ ਇੱਕ ਚੀਮਾ ਹਰਦਿਆਲ ਸਿੰਘ ਚੀਮਾ ਹੁੰਦਾ ਸੀ, ਉਹ ਲੈ ਗਿਆ ਨਾਲ। ਤਕਰੀਬਨ 70 ਮੈਂਬਰਾਂ ਦੇ ਬੈਠਣ ਦਾ ਉਹ ਕਮਰਾ ਸੀ। ਅਸੀਂ ਇੱਕ ਕਾਰਨਰ 'ਚ ਜਾ ਕੇ ਬਹਿ ਗਏ। ਮਹਾਂਪੁਰਸ਼ ਦੇਖ ਰਹੇ ਸੀ ਇੱਦਾਂ ਸਾਰਿਆਂ ਨੂੰ ਨਜ਼ਰ ਤੋਂ ਆ ਕੇ। ਕਹਿਣ ਲੱਗੇ ਇੱਕ ਸੱਜਣ ਨੂੰ, ਉਹ ਜਿਹੜਾ ਕਾਰਨਰ 'ਚ ਬੰਦਾ ਬੈਠਾ ਉਹਨੂੰ ਬੁਲਾਓ। ਕਾਰਨਰ 'ਚ ਬੰਦਾ ਬੈਠਾ। ਅਸੀਂ ਉੱਠ ਕੇ ਚਲੇ ਗਏ। ਜਿੰਨੇ ਬੰਦੇ ਬੈਠੇ ਸੀ ਉੱਥੇ ਸਾਰਿਆਂ ਨੂੰ ਬਾਹਰ ਕੱਢ ਦਿੱਤਾ। ਉਹ ਚੀਮਾ ਜਿਹੜਾ ਸੀ ਉਹ ਬਹਿਣ ਲੱਗਾ, ਕਹਿੰਦੇ ਮਹਾਂਪੁਰਸ਼ ਕਹਿਣ ਲੱਗੇ, ਮੈਂ ਤੈਨੂੰ ਵੀ ਕਹਿੰਦਾ ਤੂੰ ਬਾਹਰ ਨਿਕਲ ਜਾ। ਅੰਦਰੋਂ ਦਰਵਾਜ਼ਾ ਬੰਦ ਕਰ ਦਿੱਤਾ, ਲੋਕ ਲਾ ਦਿੱਤਾ।
ਕਹਿਣ ਲੱਗੇ, ਤੁਹਾਡੀ ਤਾਂ ਡਿਊਟੀ ਪੰਜਾਬ ਵਿੱਚ ਲੱਗੀ ਆ, ਤੁਸੀਂ ਇੱਥੇ ਕਿੱਦਾਂ ਬੈਠੇ ਹੋ? ਕਿ ਬਾਬਾ ਜੀ ਕਿਰਪਾ ਤੋਂ ਬਗੈਰ ਗੱਲ ਬਣਦੀ ਨਹੀਂ ਹੁੰਦੀ। ਕਹਿੰਦੇ ਕਿਰਪਾ ਤਾਂ ਪਹਿਲਾਂ ਹੀ ਬਰਸਦੀ ਹੈ ਮਹਾਂਪੁਰਖਾਂ ਦੀ, ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਜੀ ਦੀ, ਤੁਸੀਂ ਤਾਂ ਡਿਊਟੀ ਤੋਂ ਲੇਟ ਹੋ। ਅਸੀਂ ਫਿਰ ਉਹਨਾਂ ਨੂੰ ਬੇਨਤੀ ਕੀਤੀ ਵੀ ਕਿਰਪਾ ਤੋਂ ਬਗੈਰ ਇਹ ਬਾਜਾ ਫੜਿਆ ਹੀ ਨਹੀਂ ਜਾ ਸਕਦਾ, ਫੜਿਆ ਹੀ ਨਹੀਂ ਜਾ ਸਕਦਾ। ਕਹਿੰਦੇ ਤਾਂ ਉੱਠ ਕੇ ਚੱਲੋ ਤਾਂ ਸਹੀ, ਆ ਮਾਇਆ ਕੀ ਕਰਨੀ ਆ, ਮਾਇਆ ਦੇ ਤਾਂ ਢੇਰ ਲੱਗ ਜਾਣਗੇ ਤੁਹਾਡੇ ਅੱਗੇ। ਮਹਾਂਪੁਰਖਾਂ ਦਾ ਬਚਨ ਹੀ ਹੁੰਦਾ, ਜੋ ਬਚਨ ਕਮਾਵੇ ਸੰਤਨ ਕਾ। ਫਿਰ ਵੀ ਮਨ ਦੁਚਿੱਤੀ 'ਚ। ਅਸੀਂ ਡਿਊਟੀ ਕਰਨ ਗਏ, ਸਿਕਿਉਰਿਟੀ ਡਿਪਾਰਟਮੈਂਟ ਸੀ, ਗੌਰਮੈਂਟ ਸਰਵਿਸ। ਕੁਦਰਤੀ ਸਵੇਰੇ ਸਵੇਰੇ ਨਵਾਂ ਇੱਕ ਸੁਪਰਡੈਂਟ ਮੁਹੰਮਦ ਸੀ ਆ ਗਿਆ। ਉਸਨੇ ਜਦ ਸਾਡਾ ਡਰਾਇਰ ਖੋਲ੍ਹਿਆ ਤੇ ਉਹਦੇ 'ਚ ਇੱਕ ਬੁੱਕ ਪਈ ਸੀ। ਉਸਨੇ ਕੱਢਿਆ, ਇਹ ਬੁੱਕ ਹੀ ਹੈ। ਮੈਂ ਬਹਾਨਾ ਦੱਸਦਾ, ਮਹਾਂਪੁਰਸ਼ ਉਦਮ ਮਤ ਪ੍ਰਭ ਅੰਤਰਜਾਮੀ, ਜਿਉ ਪ੍ਰੇਰੈ ਤਿਉ ਕਰਨਾ। ਤੁਸੀਂ ਦੌੜ ਨਹੀਂ ਸਕਦੇ ਉਹਨਾਂ ਦੇ ਹੁਕਮ ਤੋਂ। ਇਹ ਤਾਂ ਐਵੇਂ ਹੀ ਮੱਥਾ ਟੇਕਣ ਤੇ ਇਹਨੇ ਰੱਖਿਆ ਸਿਰਫ, ਕਦੇ ਰੱਖਦਾ ਏ ਕਦੇ ਚੱਕਦਾ ਏ, ਤੇਰਾ ਸਿਜਦਾ ਯਾਰਾ ਨਹੀਂ ਸਜਦਾ। ਸਾਰੀ ਉਮਰ ਜ਼ਿੰਦਗੀ 'ਚ ਬਚਨ ਕੋਈ ਕਮਾਉਣਾ ਨਹੀਂ ਤੇ ਮੱਥਾ ਟੇਕਣ ਤੇ ਜ਼ੋਰ ਲਾਇਆ ਹੈ। ਮੱਥਾ ਟੇਕਣ ਤੋਂ ਤੇ ਭਾਵ ਸੀ ਕਿ ਜੀਵਨ ਵਿੱਚ ਸਿਰ ਸੁੱਟ ਦਿੱਤਾ, ਹੁਣ ਚੱਕਣ ਦੀ ਲੋੜ ਨਹੀਂ। ਇੱਕ ਵਾਰੀ ਮੱਥਾ ਟੇਕਿਆ ਕਾਫੀ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ, ਇਹਦਾ ਤਾਂ ਸੁਭਾਅ ਪੈ ਗਿਆ। ਕਦੇ ਹੈਰਾਨੀ ਨਾਲ ਦੇਖੀਏ, ਕਦੇ ਜੀਵਨ ਵੱਲ ਤੇ ਦੇਖੀਏ। ਕੱਪੜੇ ਬਦਲ ਬਦਲ ਦੇਖਦਾ, ਵਰਦੀਆਂ ਬਦਲ ਬਦਲ ਦੇਖਦਾ, ਪਰ ਸਤਿਗੁਰ ਮਨ ਬਦਲਣ ਨੂੰ ਕਹਿੰਦੇ ਨੇ। ਇਹ ਚਾਦਰਾਂ ਵੀ ਚੜਾ ਦਿੰਦਾ, ਇੱਟਾਂ ਵੀ ਲਿਆ ਦਿੰਦਾ, ਬਾਕੀ ਸਭ ਮਟੀਰੀਅਲ ਲਿਆਉਣ ਨੂੰ ਤਿਆਰ ਆ, ਪਰ ਸਤਿਗੁਰ ਕਹਿੰਦੇ ਇਹ ਤਾਂ ਚਲੋ ਚਾਹੀਦਾ ਹੀ ਹੋਏਗਾ। ਪਰ ਹੈਰਾਨੀ ਤਾਂ ਇਸ ਗੱਲ ਦੀ ਸੀ, ਮੈਂ ਤੇ ਮਨ ਤੈਨੂੰ ਵੇਚਣ ਲਈ ਕਹਿੰਦਾ, ਮਨ ਦੇ ਦੇ। ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਹੈ। ਓਹੋ ਹੋ। ਉਹ ਬੁੱਕ ਲੈ ਗਿਆ ਜਨਰਲ ਮੈਨੇਜਰ ਕੋਲ, ਕਹਿੰਦੇ ਇਹ ਪੈਸੇ ਇਕੱਠੇ ਕਰਦੇ ਆ। ਅਸਲ ਵਿੱਚ ਇੱਕ ਹੁਸ਼ਿਆਰਪੁਰ ਗੁਰਦੁਆਰਾ ਸਾਹਿਬ ਬਣਦਾ ਸੀ, ਜਿੰਨੇ ਅਸੀਂ ਸਿੱਖ ਮੈਂਬਰ ਸੀ ਉਹ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਉੱਥੇ ਭੇਜਦੇ ਹੁੰਦੇ ਸੀ। ਮੈਨੂੰ ਸੱਦਿਆ, ਕਹਿਣ ਲੱਗੇ ਇਹ ਐਲੀਗੇਸ਼ਨ ਆ ਤੇਰੇ ਤੇ, ਇੱਥੇ ਲੱਖਾਂ ਰੁਪਇਆ ਇਕੱਠਾ ਹੋ ਸਕਦਾ ਜਿੱਥੇ ਤੁਹਾਡੀ ਡਿਊਟੀ ਆ। ਕਿਹਾ ਵੀ ਅਗਰ ਇੱਕ ਚਾਹ ਦਾ ਕੱਪ ਵੀ ਪੀਤਾ ਹੋਵੇ ਇੱਕ ਚਾਹ ਦਾ cup, you can chop off my head, ਤੁਸੀਂ ਮੇਰੀ ਗਰਦਨ ਕੱਟ ਸਕਦੇ ਹੋ। ਕਹਿੰਦੇ ਮੈਂ ਤੈਨੂੰ ਨਹੀਂ ਕਹਿੰਦਾ, ਤੂੰ ਇਹ ਦੱਸ ਵੀ ਉੱਥੇ ਕੋਈ ਵਿਰੋਧਤਾ ਤਾਂ ਨਹੀਂ? ਮੈਨੂੰ ਪਤਾ ਲੱਗ ਗਿਆ ਆਪਸ ਵਿੱਚ ਅਰਬੀਆਂ ਦੀ ਲੱਗਦੀ ਸੀ। ਕਹਿੰਦਾ ਨਹੀਂ, ਪਰ ਹੁਣ ਤੁਸੀਂ ਮੇਰੇ ਤੇ ਸ਼ੱਕ ਕੀਤਾ, ਮੈਂ ਤੁਹਾਡੀ ਨੌਕਰੀ ਨਹੀਂ ਕਰਨੀ। ਲਿਖ ਕੇ ਦੇ ਦਿੱਤਾ। ਇੱਕ ਹਫ਼ਤੇ ਤੋਂ ਬਾਅਦ ਜਿਹੜਾ ਮੇਰਾ ਮੈਨੇਜਰ ਸੀ ਆਇਆ, ਕਹਿੰਦੇ ਉਹ ਕਿੱਥੇ ਆ? ਕਹਿੰਦੇ ਉਹ ਤਾਂ ਨੌਕਰੀ ਨਹੀਂ ਕਰਦਾ ਹੁਣ, ਉਹ ਤਾਂ ਛੱਡ ਗਿਆ, ਕਹਿੰਦਾ ਮੈਂ ਆਉਣਾ ਹੀ ਨਹੀਂ। ਕਹਿੰਦੇ ਇਹੋ ਜਿਹੀ ਕਿਹੜੀ ਗੱਲ ਆ, ਜਿਹੜੀ ਚੀਜ਼ ਚਾਹੀਦੀ ਮੈਨੂੰ ਦੱਸਿਆ। ਕਹਿੰਦਾ ਨਹੀਂ। ਉਹਨਾਂ ਦਿਨਾਂ 'ਚ ਪਲੇਗ ਪੈ ਗਈ ਗੁਜਰਾਤ ਵਿੱਚ, ਫਲਾਈਟਾਂ ਸਾਰੀਆਂ ਬੰਦ ਹੋ ਗਈਆਂ। ਅਸੀਂ ਟਿਕਟ ਲੈਣ ਗਏ, ਉਹ ਕਹਿੰਦੇ ਵੀ ਲਾਸਟ ਫਲਾਈਟ ਸੀ, ਸਾਰੀ ਬੁੱਕ ਆ। ਕਹਿੰਦਾ ਤੂੰ ਦੇਖ ਤਾਂ ਸਹੀ। ਕਹਿੰਦਾ ਜਦ ਤੁਹਾਨੂੰ ਕਹਿ ਦਿੱਤਾ ਵੀ ਮੈਂ ਅਜੇ ਪੇਠੀ ਮਰੋੜੀ ਸੀ, ਆਵਾਜ਼ ਆ ਗਈ, ਕਹਿੰਦੇ ਇੱਕ ਬੰਦੇ ਨੇ ਸੀਟ ਕੈਂਸਲ ਕਰਾਈ ਹੈ, ਤੁਸੀਂ ਇਹ ਟਿਕਟ ਲੈ ਲਓ। ਤੇ ਦੂਜੇ ਦਿਨ ਤੀਜੇ ਦਿਨ ਅਸੀਂ ਇੰਡੀਆ ਆ ਗਏ। ਉਸ ਤੋਂ ਬਾਅਦ 3 ਮਹੀਨੇ ਕੋਈ ਫਲਾਈਟ ਹੀ ਨਹੀਂ ਚੱਲੀ, ਕੋਈ ਜਹਾਜ਼ ਹੀ ਨਹੀਂ ਚੱਲਿਆ, ਕਿਉਂਕਿ 31 ਨੂੰ ਫਲਾਈਟ ਲਈ ਪਹਿਲੀ ਨੂੰ ਮਹਾਂਪੁਰਸ਼ਾਂ ਨੇ ਜਿਹੜਾ ਸਮਾਗਮ ਉੱਥੇ, ਜਿਹੜਾ ਹੁਣ ਵੀ 25 ਤੋਂ 17 ਅਕਤੂਬਰ ਤੱਕ ਇਕੋਤਰੀ ਸਮਾਗਮ ਚੱਲਣਾ, ਉਹ ਸ਼ੁਰੂ ਸੀ। ਮਹਾਂਪੁਰਸ਼ਾਂ ਦੇ ਹੁਕਮ ਨੂੰ ਟਾਲਿਆ ਨਹੀਂ ਜਾ ਸਕਦਾ। ਜਿਹੜਾ ਬੰਦਾ ਟਾਲਣ ਦੀ ਕੋਸ਼ਿਸ਼ ਕਰਦਾ ਉਹ ਖੁਆਰ ਹੋ ਜਾਂਦਾ। ਮੈਂ ਬੇਨਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਕਰਦਾ, ਜਾਂ ਤਾਂ ਮੱਥਾ ਨਾ ਟੇਕ, ਜੇ ਟੇਕਿਆ ਤਾਂ ਫਿਰ ਚੱਕੀ ਨਾ। ਤੇ ਮੇਰੇ ਖਿਆਲ ਨਾਲ 2 ਕੁ ਮਿੰਟ ਬਾਕੀ ਰਹਿ ਗਏ। ਆਓ ਕਹਿੰਦੇ 4-5 ਮਿੰਟ ਜੇ ਬਾਕੀ ਹੈਗੇ ਆ। ਪਤਾ ਜਦੋਂ ਪਿਆਰਿਆਂ ਦੇ ਦੀਦਾਰੇ ਹੁੰਦੇ ਨੇ ਕੀ ਮਿਲਦਾ? ਜਦੋਂ ਪਿਆਰਿਆਂ ਦੇ ਹੁੰਦੇ ਨੇ ਦੀਦਾਰੇ, ਯਾਦ ਆਉਂਦੇ ਸੱਚੇ ਪਾਤਸ਼ਾਹ। ਪਿਆਰਿਆਂ ਦੇ ਹੁੰਦੇ ਨੇ ਦੀਦਾਰੇ, ਯਾਦ ਆਉਂਦੇ ਸੱਚੇ ਪਾਤਸ਼ਾਹ।
ਪਿਆਰਿਆਂ ਦੇ ਹੁੰਦੇ ਨੇ ਦੀਦਾਰੇ, ਯਾਦ ਆਉਂਦੇ ਸੱਚੇ ਪਾਤਸ਼ਾਹ।
ਜਦੋਂ ਪਿਆਰਿਆਂ ਦੇ ਹੁੰਦੇ ਨੇ ਦੀਦਾਰੇ,
ਯਾਦ ਆਉਂਦੇ ਸੱਚੇ ਪਾਤਸ਼ਾਹ। ਪਿਆਰਿਆਂ ਦੇ ਹੁੰਦੇ ਨੇ ਦੀਦਾਰੇ, ਯਾਦ ਆਉਂਦੇ ਸੱਚੇ ਪਾਤਸ਼ਾਹ।
ਜਦੋਂ ਪਿਆਰਿਆਂ ਦੇ
ਹੁੰਦੇ ਨੇ ਦੀਦਾਰੇ, ਯਾਦ ਆਉਂਦੇ ਸੱਚੇ ਪਾਤਸ਼ਾਹ।
ਯਾਦ ਆਉਂਦੇ ਜੀ ਸੱਚੇ ਪਾਤਸ਼ਾਹ, ਯਾਦ ਆਉਂਦੇ ਜੀ ਸੱਚੇ ਪਾਤਸ਼ਾਹ।
ਯਾਦ ਆਉਂਦੇ ਜੀ ਸੱਚੇ ਪਾਤਸ਼ਾਹ,
ਯਾਦ ਆਉਂਦੇ ਜੀ
ਸੱਚੇ ਪਾਤਸ਼ਾਹ। ਯਾਦ ਆਉਂਦੇ ਜੀ ਸੱਚੇ ਪਾਤਸ਼ਾਹ, ਯਾਦ ਆਉਂਦੇ ਜੀ ਸੱਚੇ ਪਾਤਸ਼ਾਹ।
ਯਾਦ ਆਉਂਦੇ ਜੀ ਸੱਚੇ ਪਾਤਸ਼ਾਹ, ਯਾਦ ਆਉਂਦੇ ਜੀ ਸੱਚੇ ਪਾਤਸ਼ਾਹ।
ਯਾਦ ਆਉਂਦੇ ਜੀ ਸੱਚੇ ਪਾਤਸ਼ਾਹ, ਯਾਦ ਆਉਂਦੇ ਜੀ ਸੱਚੇ ਪਾਤਸ਼ਾਹ।
ਯਾਦ ਆਉਂਦੇ ਸੱਚੇ ਪਾਤਸ਼ਾਹ, ਯਾਦ ਆਉਂਦੇ ਜੀ
ਸੱਚੇ ਪਾਤਸ਼ਾਹ।
ਜਦੋਂ ਪਿਆਰਿਆਂ ਦੇ ਹੁੰਦੇ ਨੇ ਦੀਦਾਰੇ, ਯਾਦ ਆਉਂਦੇ ਸੱਚੇ ਪਾਤਸ਼ਾਹ। ਜਦੋਂ ਪਿਆਰਿਆਂ ਦੇ ਹੁੰਦੇ ਨੇ ਦੀਦਾਰੇ, ਯਾਦ ਆਉਂਦੇ ਪਾਤਸ਼ਾਹ।
ਸੱਚੇ
ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ। ਮਹਾਂਪੁਰਸ਼ਾਂ ਦੇ ਜਾਣ ਤੋਂ ਬਾਅਦ ਇੱਕ ਵੱਡਾ ਖਲਾਅ ਆ ਜਾਂਦਾ ਕਦੇ ਕਦੇ। ਲਾੜੇ ਤੋਂ ਬਗੈਰ ਬਰਾਤ ਜਿਹੜੀ ਆ ਕਿੰਨੀ ਵੀ ਸੋਹਣੀ ਹੋਵੇ, ਪਰ ਲਾੜੇ ਤੋਂ ਬਗੈਰ ਕੋਈ ਪਾਣੀ ਨਹੀਂ ਦਿੰਦਾ। ਲਾੜੇ ਤੇ ਅੱਖ ਹੁੰਦੀ ਆ। ਮਹਾਂਪੁਰਸ਼ਾਂ ਨੇ ਜਿਹੜੀ ਫੁਲਵਾੜੀ ਲਾਈ ਹੈ, ਬਾਬਾ ਮੋਹਨ ਸਿੰਘ ਜੀ, ਬਾਬਾ ਮਨੀ ਸਿੰਘ ਤੇ ਹੋਰ ਸਾਰਿਆਂ ਦੀ, ਆਸ ਕਰਦਾ ਹਾਂ, ਅਰਦਾਸ ਵੀ ਕਰਦਾ ਹਾਂ ਕਿ ਸਤਿਗੁਰ ਮਹਾਂਪੁਰਸ਼ ਉਹਨਾਂ ਦੇ ਸੀਸ ਤੇ ਹੱਥ ਰੱਖ ਕੇ ਸੇਵਾ ਲੈਣ, ਤਾਂ ਕਿ ਕਿਉਂਕਿ ਜਦੋਂ ਮਹਾਂਪੁਰਸ਼ਾਂ ਤੋਂ ਜਾਣ ਤੋਂ ਬਾਅਦ ਕਿਵੇਂ ਪਤਾ ਲੱਗਦਾ ਕਿ ਮਹਾਂਪੁਰਸ਼ ਹਾਜ਼ਰ ਨਾਜ਼ਰ ਨੇ? ਜਦੋਂ ਉਹਨਾਂ ਦੇ ਪਿਆਰੇ ਬਰਸੀਆਂ ਮਨਾਉਂਦੇ ਨੇ, ਜਨਮ ਦਿਨ ਮਨਾਉਂਦੇ ਨੇ, ਫਿਰ ਪਤਾ ਲੱਗਦਾ। ਜਿਉਂਦੇ ਜੀ ਸੰਤ ਮਰੇ ਹੋਏ ਹੁੰਦੇ ਨੇ। ਓਏ ਦੁਨੀਆ ਦੇ ਲੋਕੋ, ਜਿਉਂਦੇ ਜੀ ਸੰਤ ਮਰੇ ਹੋਏ ਹੁੰਦੇ ਨੇ, ਉਹਨਾਂ ਦੇ ਜਿਉਂਦੇ ਰਹਿਣ ਦਾ ਉਦੋਂ ਪਤਾ ਲੱਗਦਾ ਜਦ ਉਹਨਾਂ ਦੇ ਪਿਆਰੇ ਉਹਨਾਂ ਦੀਆਂ ਬਰਸੀਆਂ, ਉਹਨਾਂ ਦੀਆਂ ਯਾਦਾਂ ਮਨਾਉਂਦੇ ਨੇ। ਇੱਕ ਵਾਰੀ ਕਹਿ ਦਿਓ ਸਤਨਾਮ
ਵਾਹਿਗੁਰੂ।
ਸਮਾਂ ਹੋ ਗਿਆ। ਮਹਾਂਪੁਰਖਾਂ ਤੋਂ, ਸਤਿਗੁਰਾਂ ਤੋਂ, ਸਾਰੇ ਮਹਾਂਪੁਰਸ਼ਾਂ ਦਾ ਵੀ ਧੰਨਵਾਦ ਹੈ, ਆਸ਼ੀਰਵਾਦ ਲੈਣਾ ਹੈ ਉਹਨਾਂ ਤੋਂ ਵੀ। ਬਹੁਤਾ ਸਮਾਂ ਹਾਜ਼ਰੀ ਲੱਗ ਗਈ, ਇੰਨਾ ਹੀ ਬਹੁਤ ਆ। ਐਡੇ ਵੱਡੀ ਸਟੇਜ ਤੇ ਸਿਰਫ ਜੋੜਿਆਂ 'ਚ ਵੀ ਬਹਿਣ ਨੂੰ ਮਿਲ ਜਾਏ ਬਹੁਤ ਆ। ਆਖੋ ਸਤਨਾਮ
ਵਾਹਿਗੁਰੂ।
ਆਓ ਫਤਿਹ ਸਾਂਝੀ ਕਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਪਿਆਰ ਕਬੂਲ ਲਾਇਆ ਹੋਰ ਲਾ ਲੈ ਕੋਈ 10 ਮਿੰਟ।
ਨਹੀਂ, ਕੋਈ ਗੱਲ ਨਹੀਂ, ਜਿੰਨਾ ਕੁ ਆਪ ਨੇ ਸਮਾਂ ਬਖਸ਼ਿਆ।
ਬਾਬਾ ਮਾਨ ਸਿੰਘ ਜੀ ਆਸ਼ੀਰਵਾਦ ਅਸੀਂ ਬੱਚੇ ਆ, ਚਲੋ ਲੈ ਕੋਈ ਇੱਕ ਅਗਲੀ ਵਾਰੀ ਨਾ ਅਗਲੀ।
ਉਹ ਕੋਈ ਆਸ਼ੀਰਵਾਦ ਲੈਣਾ? ਹਾਂ, ਅਗਲੀ ਵਾਰ ਲੈ ਲਾਂਗੇ। ਅਗਲੀ ਵਾਰ।